ਹਾਂਜੀ, ਆਪਾਂ ਜੀ ਇਹ ਗਾਜਰਾਂ ਦੀ ਰਸਮਲਾਈ ਬਣਾਈ ਹੈਗੀ ਆ, ਜਿਹੜੀਆਂ ਕਿ ਆਪਾਂ ਗਾਜਰਾਂ ਦੀਆਂ ਟਿੱਕੀਆਂ ਹੈਗੀਆਂ, ਉਹਨਾਂ ਨੂੰ ਆਪਾਂ ਸਟੀਮ ਕਰਕੇ ਬਣਾਇਆ ਹੈਗਾ ਤੇ ਬਹੁਤ ਹੀ ਵਧੀਆ ਬਣੀ ਹੈਗੀ ਹੈ ਰਸਮਲਾਈ ਜੀ। ਤੁਸੀਂ ਵੀ ਇਸ ਤਰ੍ਹਾਂ ਜੀ ਰਸਮਲਾਈ ਬਣਾਉਣੀ, ਜਿਹੜੀ ਬਹੁਤ ਜ਼ਿਆਦਾ ਟੇਸਟੀ ਵੀ ਬਣਦੀ ਹੈ। ਮੈਂ ਤੁਹਾਨੂੰ ਇੱਕ ਤੋੜ ਕੇ ਦਿਖਾਨੀ ਆ ਜੀ ਇਹ ਕਿੱਦਾਂ ਦਾ ਇਹਦਾ ਟੈਕਸਚਰ ਹੈਗਾ ਆ। ਇਸ ਤਰ੍ਹਾਂ ਦੀ ਹੈਗੀ ਆ, ਵਿੱਚੋਂ ਬਹੁਤ ਹੀ ਜ਼ਿਆਦਾ ਸੌਫਟ ਹੈਗੀ ਆ, ਬਹੁਤ ਜ਼ਿਆਦਾ ਟੇਸਟੀ ਵੀ ਹੈਗੀ ਆ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ ਹੈਗਾ ਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਰੈਸਪੀ ਦੇ ਵਿੱਚ ਬਣਾ ਰਹੇ ਹਾਂ ਰਸਮਲਾਈ, ਜਿਹੜੀ ਕਿ ਆਪਾਂ ਅੱਜ ਗਾਜਰਾਂ ਦੀ ਰਸਮਲਾਈ ਬਣਾਵਾਂਗੇ। ਹਾਂਜੀ, ਆਪਾਂ 1.5 ਪੌਂਡ ਦੀ ਗਾਜਰਾਂ ਲਈਆਂ ਹੈਗੀਆਂ, ਇਹਨਾਂ ਨੂੰ ਆਪਾਂ ਧੋ ਕੇ ਤੇ ਛਿੱਲ ਲਿਆ ਹੈਗਾ। ਮੇਕ ਸ਼ੋਰ ਹਾਂਜੀ ਤੁਸੀਂ ਇਹ ਰੈੱਡ ਵਾਲੀਆਂ ਗਾਜਰਾਂ ਲੈ ਲਓ ਤਾਂ ਬਹੁਤ ਵਧੀਆ ਹੈਗਾ ਆ, ਕਿਉਂਕਿ ਇਹਨਾਂ ਦੇ ਨਾਲ ਫਿਰ ਕਲਰ ਵੀ ਬਹੁਤ ਵਧੀਆ ਆਉਂਦਾ। ਇਹ ਥੋੜ੍ਹੀਆਂ ਮਿੱਠੀਆਂ ਵੀ ਹੁੰਦੀਆਂ, ਕਿਉਂਕਿ ਪਤਲੀਆਂ ਗਾਜਰਾਂ, ਇਹਦੇ ਵਿੱਚ ਉਹ ਵਾਈਟ ਚੀਜ਼ ਨਹੀਂ ਹੈਗੀ ਜਿਹੜੀ ਹੁੰਦੀ ਹੈਗੀ ਆ। ਤੇ ਬਹੁਤ ਵਧੀਆ ਜੀ ਇਹਨਾਂ ਦੇ ਨਾਲ ਫਿਰ ਆਪਣੀ ਰਸਮਲਾਈ ਬਣੂਗੀ। ਹੁਣ ਆਪਾਂ ਕੀ ਕਰਨਾ ਹੈਗਾ, ਜਿਹੜੀਆਂ ਆਪਣੀਆਂ ਗਾਜਰਾਂ ਜੀ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈਗਾ, ਇਹਨਾਂ ਦੀ ਪਿਊਰੀ ਬਣਾ ਲੈਣੀ ਹੈ ਤੇ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਵੀ ਫਰਾਈ ਪੈਨ 'ਚ ਪਾਉਣੇ ਆ। ਹਾਂਜੀ, ਆਪਣਾ ਗਾਜਰਾਂ ਜੀ ਜਿਹੜੀਆਂ ਹੈਗੀਆਂ ਆਪਾਂ ਹੁਣ ਇਹਨਾਂ ਨੂੰ ਕਰ ਲੈਣਾ ਹੈਗਾ ਗ੍ਰਾਈਂਡ। ਹਾਂਜੀ, ਆਪਾਂ ਜੀ ਜਿਹੜੀਆਂ ਗਾਜਰਾਂ ਹੈਗੀਆਂ ਆਪਾਂ ਇਹਨਾਂ ਨੂੰ ਕਰ ਲਿਆ ਹੈਗਾ ਗ੍ਰਾਈਂਡ। ਹਾਂਜੀ, ਇੱਦਾਂ ਦੀਆਂ ਹੀ ਹੋਣੀਆਂ ਚਾਹੀਦੀਆਂ, ਥੋੜ੍ਹੀਆਂ ਸੌਫਟ ਕਰਨੀਆਂ ਪੈਂਦੀਆਂ। ਹਾਂਜੀ, ਇਹਦੇ ਵਿੱਚ ਆਪਾਂ ਚਮਚਾ ਕੁ ਜਿਹੜਾ ਹੈਗਾ ਇਹ ਰੱਖ ਲਈਆਂ ਗਾਜਰਾਂ ਦੀ ਪਿਊਰੀ। ਇਹ ਬਾਅਦ ਦੇ ਵਿੱਚ ਆਪਾਂ ਜਿਹੜਾ ਦੁੱਧ ਬਣਾਉਣਾ ਰਸਮਲਾਈ ਦਾ ਉਹਦੇ ਵਿੱਚ ਮਿਕਸ ਕਰਾਂਗੇ। ਹਾਂਜੀ, ਆਪਾਂ ਫਰਾਈ ਪੈਨ ਦੇ ਵਿੱਚ ਇੱਕ ਚਮਚਾ ਦੇਸੀ ਘਿਓ ਦਾ ਪਾਇਆ ਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀਆਂ ਇਹ ਗਾਜਰਾਂ ਹੈਗੀਆਂ ਇਹ ਪਾ ਦੇਣੀਆਂ ਹੈਗੀਆਂ ਆ। ਹਾਂਜੀ, ਆਪਣਾ ਜਿਹੜਾ ਗਾਜਰਾਂ ਦਾ ਮਿਸ਼ਰਣ ਹੈਗਾ ਥੋੜ੍ਹਾ ਜਿਹਾ ਹੁਣ ਇਹ ਭੁੱਜ ਗਿਆ ਹੈਗਾ ਆ। ਹੁਣ ਆਪਾਂ ਇਹਦੇ ਵਿੱਚ ਜੀ 2 ਕੱਪ ਦੁੱਧ ਦੇ ਪਾਉਣੇ ਹੈਗੇ ਆ। ਹਾਂਜੀ, ਜਿਹੜਾ ਦੁੱਧ ਆ ਜੀ ਇਹਨੂੰ ਉਬਾਲਾ ਪਹਿਲਾਂ ਤੁਸੀਂ ਦੇ ਲੈਣਾ, ਗਰਮ ਕੀਤਾ ਦੁੱਧ ਹੈਗਾ ਇਹ। ਹਾਂਜੀ, ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਜਦੋਂ ਉਬਾਲਾ ਆ ਗਿਆ ਦੁੱਧ ਨੂੰ ਇਹਦੇ ਵਿੱਚ ਗਾਜਰਾਂ ਦੇ, ਤੇ ਫਿਰ ਆਪਾਂ ਇਹਦੇ ਵਿੱਚ ਜੀ 1 ਕੱਪ ਸੂਜੀ ਦਾ ਪਾਉਣਾ ਹੈਗਾ ਆ। ਫਿਰ ਆਪਾਂ ਉਹਨੂੰ ਵੀ ਪਕਾਉਣਾ ਆ 5 ਤੋਂ 7 ਮਿੰਟ, ਡੋ ਵਾਂਗੂ ਇਹਨੂੰ ਆਪਾਂ ਬਣਾਉਣਾ ਹੈਗਾ ਆ। ਹਾਂਜੀ, ਦੁੱਧ ਨੂੰ ਜਿਹੜਾ ਆਪਾਂ ਪਾਇਆ ਸੀ ਜੀ ਉਹਨੂੰ ਉਬਾਲਾ ਆ ਗਿਆ ਆ। ਹੁਣ ਆਪਾਂ ਇਹਦੇ ਵਿੱਚ ਜੀ 1 ਕੱਪ ਆ ਜਿਹੜਾ ਹੈਗਾ ਇਹ ਸੂਜੀ ਹੈਗੀ ਆ, ਇਹਨੂੰ ਇਹਦੇ ਵਿੱਚ ਪਾ ਕੇ ਆਪਾਂ ਇਹਨੂੰ ਪਕਾਉਣਾ ਹੈਗਾ ਆ। ਹਾਂਜੀ, ਇਹਨੂੰ ਆਪਾਂ ਹਿਲਾਈ ਜਾਣਾ ਹੈਗਾ ਆ। ਹੁਣ ਆਪਾਂ ਇਹਨੂੰ ਡੋ ਦੇ ਟਾਈਪ ਵਿੱਚ, ਜਦੋਂ ਇਹ ਡੋ ਬਣ ਗਈ, ਜਿੱਦਾਂ ਸੰਘਣਾ ਹੋ ਗਿਆ ਚੰਗੀ ਤਰ੍ਹਾਂ, ਪਾਣੀ ਸਾਰਾ ਸੁੱਕ ਗਿਆ, ਉਦੋਂ ਤੱਕ ਆਪਾਂ ਇਹਨੂੰ ਪਕਾਉਣਾ ਹੈਗਾ ਆ, ਹਿਲਾਈ ਜਾਣਾ। ਹਾਂਜੀ, ਹਾਂਜੀ, ਮੀਡੀਅਮ ਹੀਟ ਰੱਖਣੀ ਹੈ, ਜ਼ਿਆਦਾ ਨਹੀਂ ਕਰਨੀ ਹੈਗੀ। ਹਾਂਜੀ, ਆਪਣੀਆਂ ਗਾਜਰਾਂ ਦੇ ਦੁੱਧ ਜੀ ਐਨ ਹੁਣੇ ਪੱਕ ਗਿਆ ਹੈਗਾ ਆ। ਹੁਣ ਇਹ ਡੋ ਵਾਂਗੂ ਹੋ ਗਿਆ, ਰੈਡੀ ਹੋ ਗਿਆ ਆ। ਹੁਣ ਇਹਨੂੰ ਆਪਾਂ ਕਿਸੇ ਵੀ ਹੋਰ ਬਰਤਨ ਦੇ ਵਿੱਚ ਕੱਢ ਕੇ ਤੇ ਇਹਨੂੰ 10 ਮਿੰਟ ਲਈ ਆਪਾਂ ਇਦਾਂ ਕਵਰ ਕਰਕੇ ਰੱਖ ਦੇਣਾ ਹੈਗਾ ਆ। ਫਿਰ ਥੋੜ੍ਹਾ ਜਿਹਾ ਹੋਰ ਸੂਜੀ ਜਿਹੜੀ ਇਹ ਵਧੀਆ ਹੋ ਜਾਂਦੀ, ਫੁੱਲ ਜਾਂਦੀ ਆ। ਹਾਂਜੀ, ਆਪਾਂ ਜੀ ਹੁਣ ਇਹ ਦੂਸਰਾ ਫਰਾਈ ਪੈਨ ਲਿਆ ਹੈਗਾ, ਇਹਦੇ ਵਿੱਚ ਆਪਾਂ ਹੁਣ ਦੁੱਧ ਪਾਉਣਾ ਆ। ਤੁਸੀਂ ਲੀਟਰ ਕੁ ਦੁੱਧ ਪਾ ਲੈਣਾ, ਜਿੰਨੀ ਕੁ ਤੁਸੀਂ ਰਸਮਲਾਈ ਬਣਾਉਣੀ ਹੈਗੀ ਆ। ਹਾਂਜੀ, ਇਹਨੂੰ ਜੀ ਆਪਾਂ ਹੁਣ ਉਬਾਲਾ ਦੇਣਾ ਹੈਗਾ, ਉਬਾਲਣਾ ਹੈਗਾ ਆ। ਜਦੋਂ ਇਹ ਉਬਲ ਗਿਆ ਤੇ ਇਹਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਪਿਸਤਾ ਤੇ ਬਦਾਮ ਜਿਹੜੇ ਹੈਗੇ ਆ ਆਪਾਂ ਉਹ ਗ੍ਰਾਈਂਡ ਕੀਤੇ ਆ, ਜਾਂ ਤੁਸੀਂ ਕੱਟ ਕੇ ਵੀ ਪਾ ਸਕਦੇ ਆ ਫਲੇਵਰ ਦੇ ਲਈ, ਤੇ ਇਲਾਇਚੀ ਪਾਊਡਰ ਪਾ ਸਕਦੇ ਹੈਗੇ ਆ ਜੇ ਤੁਸੀਂ ਪਾਉਣਾ ਚਾਹੁੰਦੇ ਆ। ਜੇ ਤੁਸੀਂ ਕੋਈ ਹੋਰ ਫਲੇਵਰ ਪਾਉਣਾ ਚਾਹੁੰਦੇ ਆ, ਤੁਸੀਂ ਕੋਈ ਰੋਜ਼ ਐਸੈਂਸ ਵੀ ਯੂਜ਼ ਕਰ ਸਕਦੇ, ਕੇਵੜਾ ਵਾਟਰ, ਉਹਦੇ ਨਾਲ ਬਹੁਤ ਹੀ ਵਧੀਆ ਟੇਸਟ ਬਣਦਾ ਹੈਗਾ। ਹੁਣ ਜੀ ਆਪਾਂ ਇਹਨੂੰ ਉਬਾਲਾ ਦੇ ਲੈਣਾ ਹੈਗਾ ਆ। ਆਪਣਾ ਜੀ ਦੁੱਧ ਨੂੰ ਉਬਾਲਾ ਆ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਦੂਜਾ ਸਮਾਨ ਹੈਗਾ ਉਹ ਐਡ ਕਰ ਦੇਣਾ ਹੈਗਾ ਆ। ਹਾਂਜੀ, ਇਹ ਵਾਲੇ ਜੀ ਬਦਾਮ ਹੈਗੇ, ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ ਹੈਗਾ ਆ। ਇਹ ਜੀ ਪਿਸਤਾ ਹੈਗਾ ਆ। ਸਾਰੀਆਂ ਚੀਜ਼ਾਂ ਨੂੰ ਪਹਿਲਾਂ ਆਪਾਂ ਹਿਲਾ ਦੇਣਾ ਹੈਗਾ ਆ। ਹਾਂਜੀ, ਇਹ ਆਪਣਾ ਦੁੱਧ ਜਿਹੜਾ ਹੈਗਾ ਥੋੜਾ ਇਹਨੂੰ ਗਾੜਾ ਕਰਨਾ, ਰਬੜੀ ਵਰਗਾ ਦੁੱਧ ਜਿੱਦਾਂ ਬਣਾਉਣਾ ਆਪਾਂ ਰਸਮਲਾਈ। ਇਹਦੇ ਵਿੱਚ ਫਿਰ ਜਿਹੜੇ ਆਪਾਂ ਟਿੱਕੀਆਂ ਜਾਂ ਬੋਲ ਬਣਾਉਣੇ ਹੈਗੇ ਤੇ ਇਹਦੇ ਵਿੱਚ ਵੀ ਪਾ ਦੇਣੇ ਜਦੋਂ ਇਹ ਗਾੜਾ ਹੋ ਗਿਆ। ਥੋੜੀ ਜਿਹੀ ਆਪਾਂ ਜਿਹੜੀ ਇਹ ਕੈਰਟ ਰੱਖੀ ਹੋਈ ਹੈਗੀ ਆ, ਗਾਜਰ ਦੀ ਪੇਸਟ, ਥੋੜੀ ਜਿਹੀ ਚਮਚਾ ਕੁ ਆਪਾਂ ਇਹਦੇ ਵਿੱਚ ਮਿਕਸ ਕਰ ਦੇਣੀ ਹੈਗੀ ਆ। ਇਹਦੇ ਨਾਲ ਫਿਰ ਦੁੱਧ ਗਾੜਾ ਵੀ ਹੋ ਜਾਂਦਾ, ਦੁੱਧ ਦਾ ਕਲਰ ਵੀ ਥੋੜਾ ਜਿਹਾ ਵਧੀਆ ਹੋ ਜਾਂਦਾ ਆ। ਹਾਂਜੀ, ਇਹ ਵਾਲੇ ਸਾਰੀ ਮੈਂ ਵਿੱਚ ਮਿਕਸ ਕਰ ਦੂੰਗੀ। ਨਾਲ ਹੀ ਆਪਾਂ ਜੀ ਜਿਹੜੀ ਆਪਣੀ ਸ਼ੂਗਰ ਪਾਉਣੀ ਉਹ ਵੀ ਇਹਦੇ ਵਿੱਚ ਪਾ ਦੇਣੀ ਆ ਹੁਣ। ਹਾਂਜੀ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਹੀ ਸ਼ੂਗਰ ਪਾਉਣੀ, ਮੈਂ ਅੱਧੀ ਕੌਲੀ ਇਹ ਪਾਉਣੀ ਹੈਗੀ ਆ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਦੇਣਾ। ਹੁਣ ਜੀ ਇਹਨੂੰ ਆਪਾਂ ਸਲੋ ਹੀਟ ਤੇ ਕਰ ਦੇਣਾ ਹੈਗਾ ਆ। ਫਿਰ ਇਹਨੂੰ ਉਬਾਲਾ ਇੱਦਾਂ ਹੌਲੀ ਹੌਲੀ ਆ ਕੇ ਤੇ ਸੰਘਣਾ ਹੋ ਜਾਊਗਾ ਆਪਣਾ ਦੁੱਧ। ਨਾਲੇ ਆਪਾਂ ਜਿਹੜੀਆਂ ਜੀ ਗਾਜਰਾਂ ਤਾਂ ਸੂਜੀ ਜਿਹੜਾ ਆਪਾਂ ਡੋ ਬਣਾ ਕੇ ਰੱਖੀ ਆ, ਉਹਦੇ ਆਪਾਂ ਜਿਹੜੇ ਬੋਲ ਜਿਹੜੇ ਬਣਾ ਲੈਣੇ ਹੈਗੇ। ਹੁਣ ਉਹਨਾਂ ਨੂੰ ਆਪਾਂ ਜੀ ਫਿਰ ਸਟੀਮ ਕਰਨਾ ਸਟੀਮਰ ਦੇ ਵਿੱਚ। ਹਾਂਜੀ, ਆਪਣਾ ਜਿਹੜਾ ਗਾਜਰਾਂ ਸੂਜੀ ਦਾ ਮਿਸ਼ਰਣ ਹੈਗਾ ਆ, ਹੁਣ ਇਹ ਠੰਡਾ ਹੋ ਗਿਆ ਇਸ ਤਰ੍ਹਾਂ। ਇਹਨੂੰ ਆਪਾਂ ਥੋੜਾ ਜਿਹਾ ਇਦਾਂ ਹੱਥਾਂ ਦੇ ਨਾਲ ਤੁਸੀਂ ਮਸਲ ਲੈਣਾ ਹੈਗਾ ਹੈ, ਚੰਗੀ ਤਰ੍ਹਾਂ ਮਲ ਲੈਣਾ ਹੈਗਾ ਹੈ। ਹੁਣ ਆਪਾਂ ਇਹਦੀਆਂ ਜਿਹੜੀਆਂ ਰਸਮਲਾਈ ਦੇ ਵਿੱਚ ਪਾਉਣ ਨੂੰ, ਤੁਸੀਂ ਜੇ ਬਾਲ ਦੀ ਸ਼ੇਪ ਬਣਾਉਣੀ, ਬਾਲ ਬਣਾ ਸਕਦੇ ਆ। ਜੇ ਟਿੱਕੀ ਵਾਂਗੂ ਤੁਸੀਂ ਬਣਾਉਣਾ, ਥੋੜਾ ਜਿਹਾ ਪੋਰਸ਼ਨ ਲੈ ਕੇ, ਇੱਕ ਬਹੁਤ ਛੋਟਾ ਹੀ ਲੈਣਾ ਹੈਗਾ, ਨਹੀਂ ਤਾਂ ਫਿਰ ਬਾਅਦ ਵਿੱਚ ਹੀ ਫੁੱਲ ਜਾਂਦਾ ਹੈਗਾ ਆ।
ਇਸ ਤਰ੍ਹਾਂ ਤੁਸੀਂ ਬਣਾ ਕੇ ਤਾਂ ਆਪਾਂ ਇਹਨੂੰ ਹੱਥ ਨਾਲ ਇੱਦਾਂ ਕਰ ਸਕਦੇ ਹਾਂ। ਛੋਟੀ ਛੋਟੀ ਟਿੱਕੀ ਜਿਹੀ ਬਣਾ ਲੈਣੀ ਹੈ। ਤਾਂ ਆਪਾਂ ਜੀ ਇਹ ਬਣਾ ਕੇ 5-7 ਰੱਖ ਲੈਣੇ ਹੈਗੇ ਆ। ਤੇ ਬਾਅਦ ਦੇ ਵਿੱਚ ਆਪਾਂ ਇਹ ਸਟੀਮਰ ਦੇ ਵਿੱਚ ਰੱਖਿਆ ਪਾਣੀ ਪਾ ਕੇ ਤੇ ਇਹਨੂੰ ਆਪਾਂ ਸਟੀਮ ਕਰਨਾ ਹੈਗਾ, ਇਹਦੇ ਵਿੱਚ ਪਾ ਦੇਣੇ ਹੈਗੇ ਆ। ਹੁਣ ਆਪਾਂ ਇਸ ਤਰ੍ਹਾਂ ਜੀ ਇਹ ਸਾਰੇ ਬਣਾ ਲੈਣੇ ਹੈਗੇ ਆ। ਜਿੱਦਾਂ ਦੀ ਵੀ ਤੁਸੀਂ ਸ਼ੇਪ ਬਣਾਉਣੀ, ਜੇ ਤੁਸੀਂ ਇਸ ਤਰ੍ਹਾਂ ਬਾਲ ਬਣਾ ਕੇ ਇੱਦਾਂ ਹੀ ਰੱਖਣੇ ਹੈਗੇ ਤਾਂ ਰੱਖ ਲਓ, ਨਹੀਂ ਜੇ ਤੁਸੀਂ ਇਸ ਤਰ੍ਹਾਂ ਟਿੱਕੀ ਵਾਂਗੂ ਬਣਾਉਣਾ ਹੈਗਾ ਤਾਂ ਤੁਸੀਂ ਫਿਰ ਇਸ ਤਰ੍ਹਾਂ ਬਣਾ ਸਕਦੇ ਹੈਗੇ ਆ। ਕੰਟੀਨਿਊ ਆਪਾਂ ਪਹਿਲਾਂ ਸਾਰੇ ਬਣਾ ਕੇ ਰੱਖ ਲੈਣੇ ਥੋੜ੍ਹੇ ਜਿਹਾ, ਫਿਰ ਆਪਾਂ ਉਹਦੇ ਵਿੱਚ ਸਟੀਮਰ ਦੇ ਪਾ ਦੇਣੇ ਹੈਗੇ ਆ। ਆਪਣੀਆਂ ਜੀ ਜਿਹੜੀਆਂ ਰਸਮਲਾਈ ਦੀਆਂ ਟਿੱਕੀਆਂ ਹੈਗੀਆਂ ਆਪਾਂ ਬਣਾ ਲਈਆਂ ਹੈਗੀਆਂ, ਇੱਦਾਂ ਦੀਆਂ ਇਹ ਬਣੀਆਂ ਹੈਗੀਆਂ। ਤੁਸੀਂ ਬਾਲ ਬਣਾਉਣੇ ਜਾਂ ਟਿੱਕੀ ਦੀ ਸ਼ੇਪ ਦੇ ਬਣਾਉਣੇ, ਜਿੱਦਾਂ ਮਰਜ਼ੀ ਬਣਾ ਸਕਦੇ ਹੈਗੇ। ਹੁਣ ਜੀ ਆਪਾਂ ਇਹਨੂੰ ਸਟੀਮਰ ਦੇ ਵਿੱਚ ਪਾ ਦੇਣਾ ਹੈਗਾ ਆ। ਸਟੀਮਰ ਨੂੰ ਆਲਰੇਡੀ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਤੁਸੀਂ ਘਿਓ ਲਾ ਲੈਣਾ ਹੈਗਾ, ਕਿਉਂਕਿ ਫਿਰ ਨਾਲ ਨਹੀਂ ਸਟਕ ਹੁੰਦਾ ਹੈਗਾ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਸਾਰੀਆਂ ਜਿਹੜੀਆਂ ਸਟੀਮ ਕਰ ਲੈਣੀਆਂ ਹੈਗੀਆਂ ਆ। ਥੋੜ੍ਹਾ ਜਿਹਾ ਹਾਂਜੀ ਮਾੜਾ ਜਿਹਾ ਸਪੇਸ ਰਹਿ ਜਾਵੇ ਇਹਦੇ ਵਿੱਚ। ਸਾਰੀਆਂ ਆਪਾਂ ਇਸ ਤਰ੍ਹਾਂ ਟਿਕਾ ਦੇਣੀਆਂ ਹੈਗੀਆਂ। ਜੇ ਆਪਣੇ ਕੋਲ ਜ਼ਿਆਦੀਆਂ ਫਿਰ ਤੁਸੀਂ ਦੋ ਵਾਰੀ ਕਰ ਸਕਦੇ ਹੈਗੇ ਆ। ਹਾਂਜੀ, ਪਹਿਲਾਂ ਆਪਾਂ ਇੰਨੀਆਂ ਕਰ ਲੈਣੀਆਂ ਆਪਾਂ, ਤੇ ਜਿਹੜੀਆਂ ਹੋਰ ਵੀ ਹੈਗੀਆਂ ਆਪਣੇ ਕੋਲ ਬਣਾਉਣ ਵਾਲੀਆਂ, ਤੇ ਇਹਨਾਂ ਨੂੰ ਹੁਣ ਜੀ ਆਪਾਂ ਕਵਰ ਕਰ ਦੇਣਾ ਹੈਗਾ। 5 ਤੋਂ 7 ਮਿੰਟ ਇਸ ਤਰ੍ਹਾਂ ਹੀ ਸਟੀਮ ਕਰਾਂਗੇ। ਹਾਂਜੀ, ਆਪਣਾ ਜਿਹੜਾ ਜੀ ਆਪਾਂ ਰਸਮਲਾਈ ਦਾ ਦੁੱਧ ਬਣਾਇਆ, ਇਦਾਂ ਦਾ ਹੀ ਆਪਾਂ ਨੂੰ ਰਬੜੀ ਵਰਗਾ ਦੁੱਧ ਬਣਾਉਣਾ ਪੈਣਾ ਹੈਗਾ ਆ, ਗਾੜਾ ਕਰਨਾ। ਆਪਾਂ ਜੀ ਇਦਾਂ ਦਾ ਬਹੁਤ ਸੋਹਣਾ ਇਹ ਦੁੱਧ ਬਣ ਗਿਆ। ਹੁਣ ਥੋੜ੍ਹਾ ਜਿਹਾ ਕੋਸਾ ਜਿਹਾ ਹੀ ਹੈਗਾ ਤੇ ਇਹਨੂੰ ਆਪਾਂ ਪਲੇਟ ਦੇ ਵਿੱਚ ਪਾ ਲੈਣੇ ਹੈਗੇ ਆ। ਹਾਂਜੀ, ਹੁਣ ਜੀ ਆਪਣੀਆਂ ਜਿਹੜੀਆਂ ਟਿੱਕੀਆਂ ਆਪਾਂ ਸਟੀਮ ਕੀਤੀਆਂ, ਹੁਣ ਇਹ ਠੰਡੀਆਂ ਹੋ ਗਈਆਂ ਹੈਗੀਆਂ ਆ। ਇਹ ਆਪਾਂ ਕੱਢ ਕੇ ਸਾਰੀਆਂ ਹਾਂਜੀ ਇਹਦੇ ਵਿੱਚ ਆਪਾਂ ਪਾ ਦੇਣੀਆਂ ਹੈਗੀਆਂ। ਦੇਖੋ ਜੀ, ਇੱਦਾਂ ਸਟੀਮ ਹੋਈਆਂ ਹੈਗੀਆਂ ਆ। ਇਹ ਆਪਾਂ ਵਿੱਚ ਥੋੜੀ ਸੂਜੀ ਪਾਈ ਆ, ਗਾਜਰ ਨੂੰ ਗ੍ਰਾਈਂਡ ਕਰਕੇ, ਤੇ ਬਹੁਤ ਸੋਹਣੀ ਟਿੱਕੀ ਬਣੀ ਹੈਗੀ। ਇਹਨੂੰ ਆਪਾਂ ਸਟੀਮ ਕਰਕੇ ਪਕਾਇਆ 6 ਤੋਂ 7 ਮਿੰਟ। ਹੁਣ ਆਪਾਂ ਇਸ ਤਰ੍ਹਾਂ ਜੀ ਇਹਦੇ ਵਿੱਚ ਦੁੱਧ ਦੇ ਵਿੱਚ ਇੱਦਾਂ ਡਿਪ ਕਰ ਦੇਣੀਆਂ ਹੈਗੀਆਂ ਸਾਰੀਆਂ। ਫਿਰ ਥੋੜਾ ਚਿਰ ਜਿੱਦਾਂ ਪਈਆਂ ਰਹਿ ਗਈਆਂ, ਫਿਰ ਬਹੁਤ ਹੀ ਵਧੀਆ ਹਾਂਜੀ ਰਸਮਲਾਈ ਆਪਣੀ ਸੌਫਟ ਹੋ ਜਾਂਦੀ ਆ। ਇਹਦੀ ਗਾਜਰ ਦੀ ਰਸਮਲਾਈ ਬਹੁਤ ਹੀ ਵਧੀਆ ਬਣਦੀ ਹੈਗੀ ਆ ਤੇ ਬਹੁਤ ਜ਼ਿਆਦਾ ਟੇਸਟੀ ਵੀ ਹੈਗੀ ਆ। ਤੁਹਾਨੂੰ ਪਤਾ ਹੀ ਆ, ਗਾਜਰ ਵੈਸੇ ਵੀ ਆਪਣੇ ਲਈ ਖਾਣੀ ਬਹੁਤ ਜ਼ਿਆਦਾ ਵਧੀਆ ਹੈਗੀ ਆ ਸਿਹਤ ਦੇ ਵਾਸਤੇ, ਬਹੁਤ ਹੈਲਦੀ ਹੁੰਦੀ ਹੈਗੀ ਆ। ਇਸ ਤਰ੍ਹਾਂ ਹੀ ਜਿੰਨੀਆਂ ਕੁ ਵੀ ਆਪਣਾ ਪਾਉਣੀਆਂ ਚਾਹੁੰਦੇ ਆ, ਜਿੰਨੀ ਰਸਮਲਾਈ ਹੈਗੀ ਉਹਦੇ ਵਿੱਚ ਆਪਾਂ ਇਹਨੂੰ ਇੱਦਾਂ ਪਾ ਕੇ ਤੇ ਥੋੜਾ ਚਿਰ ਪਏ ਰਹਿਣ ਤੇ ਫਿਰ ਐਨ ਇਹਦਾ ਦੁੱਧ ਜਿਹੜਾ ਵਿੱਚ ਚੱਲ ਜਾਂਦਾ ਰਸਮਲਾਈ ਦੇ, ਫਿਰ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈਗੀ ਆ। ਤੇ ਮੈਂ ਹੋਰ ਵੀ ਜੀ ਟਿੱਕੀਆਂ ਜਿਹੜੀਆਂ ਵਿੱਚ ਪਾ ਦਿੰਦੀ ਇਹਦੇ।
ਜਿੰਨੀਆਂ ਕੁ ਤੁਸੀਂ ਇਹਦੇ ਵਿੱਚ ਪਾ ਸਕਦੇ ਨੇ ਦੁੱਧ ਦੇ। ਇਸ ਤਰ੍ਹਾਂ ਆਪਾਂ ਇਹਨੂੰ ਵਿੱਚ ਡਿਪ ਕਰ ਦੇਣਾ ਥੋੜਾ ਚਿਰ ਤੋਂ, ਫਿਰ ਬਹੁਤ ਵਧੀਆ, ਦੁੱਧ ਜੀ ਵਧੀਆ ਹੋਣਾ ਚਾਹੀਦਾ ਹੈ ਬਹੁਤ। ਪਿਸਤਾ ਬਦਾਮ ਜਦੋਂ ਪਾਉਂਦੇ ਆ ਤਾਂ ਥੋੜ੍ਹਾ ਜਿਹਾ ਗ੍ਰੇਵੀ ਵਾਲਾ ਦੁੱਧ ਫਿਰ ਵਧੀਆ ਬਣ ਜਾਂਦਾ ਹੈਗਾ ਆ। ਇਹਨੂੰ ਥੋੜਾ ਚਿਰ ਆਪਾਂ ਇਦਾਂ ਹੁਣ ਰੱਖ ਕੇ ਤੇ ਬਾਅਦ ਦੇ ਵਿੱਚ ਜਦੋਂ ਐਨੀ ਟਾਈਮ ਆਪਾਂ ਜੀ ਇਹਨੂੰ ਖਾ ਸਕਦੇ, ਇੰਜੋਏ ਕਰ ਸਕਦੇ ਆ। ਤੁਸੀਂ ਵੀ ਜੀ ਇਸ ਤਰ੍ਹਾਂ ਹੀ ਗਾਜਰ ਦੀ ਰਸਮਲਾਈ ਬਣਾਉਣੀ, ਜਿਹੜੀ ਕਿ ਬਹੁਤ ਹੀ ਵਧੀਆ ਬਣਦੀ ਆ ਤੇ ਬਹੁਤ ਟੇਸਟੀ ਵੀ ਬਣਦੀ ਆ। ਜੇ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।